ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਅੱਜ ਨਮਕੀਨ ਆਲੂਆਂ ਦੇ ਨਾਲ। ਤਿੰਨ ਆਲੂ ਲੈ ਲਏ, ਆਲੂ ਮੇਰੇ ਕੋਲ ਉਬਲੇ ਹੀ ਪਏ ਸੀ, ਹਨਾ। ਇੱਕ ਤਾਂ ਬੱਚਾ ਜਿਹਾ ਆਲੂ ਹੀ ਆ, ਮਤਲਬ ਕਿ ਦੋ ਥੋੜ੍ਹੇ ਵੱਡੇ ਆਲੂ ਆ, ਸਮਝ ਲਓ ਦੋ ਹੀ ਲਾ ਲਓ ਵਿਚਾਰੇ ਇਹ, ਹਨਾ। ਤੇ ਨਾਲ ਹੀ ਆਪਾਂ ਸੋਇਆਬੀਨ ਦੀਆਂ ਬੜੀਆਂ ਦਾ ਜਿਹੜਾ ਚੂਰਾ ਜਿਹਾ ਮਿਲਦਾ ਹਨਾ, ਆਪਾਂ ਨੂੰ ਆਮ ਹੀ ਮਿਲ ਜਾਂਦਾ ਇਹ ਚੀਜ਼, ਇਹ ਲਈ ਆ ਮੈਂ। ਚਾਰ ਲਈਆਂ ਹਰੀਆਂ ਮਿਰਚਾਂ। ਆਪਾਂ ਇਹਨੂੰ ਭਿਉਂ ਕੇ ਰੱਖਾਂਗੇ ਤਕਰੀਬਨ ਘੱਟ ਤੋਂ ਘੱਟ ਪੰਦਰਾਂ ਮਿੰਟ ਲਈ। ਪੰਦਰਾਂ ਮਿੰਟ ਲਈ ਭੁੰਨਣ ਦਾ ਮਤਲਬ ਕਿ ਇਹ ਫਲਾਵਟ ਹੋ ਜਾਏਗੀ ਇਹਨਾਂ ਦੀ, ਫਲਾਵਟ ਹੋਏਗੀ ਤਾਂ ਉਹ ਥੋੜ੍ਹਾ ਜ਼ਿਆਦਾ ਵੀ ਹੋ ਜਾਂਦੀਆਂ ਨੇ ਫਿਰ, ਇਸ ਲਈ ਆਪਾਂ ਇਹਨੂੰ ਪੰਦਰਾਂ ਮਿੰਟ ਲਈ ਭਿਉਂ ਕੇ ਰੱਖਾਂਗੇ ਅਤੇ ਬਹੁਤ ਹੀ ਟੇਸਟੀ ਬਣੇਗਾ। ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਅੱਗੇ ਕੀ ਬਣਾ ਰਹੇ ਹਾਂ, ਤੇ ਤੁਸੀਂ ਵੀ ਫਿਰ ਉਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਲਓ ਜੀ, ਆਪਣੇ ਆਪ ਆਲੂ ਸੀ ਆਪਾਂ ਥੋੜ੍ਹਾ ਗਰਮ ਕਰਕੇ ਕਰ ਲਏ, ਫਿਰ ਕਿਉਂ ਮੈਸ਼ ਕਰਨੇ ਸੌਖੇ ਹੁੰਦੇ ਨੇ, ਹੈ ਨਾ। ਅਤੇ ਇਹ ਦੇਖੋ, ਆਪਾਂ ਛੋਟ ਥੋੜ੍ਹੇ ਜਿਹੇ ਪਾਏ ਸੀ ਨਾ, ਅਤੇ ਇਹਦੇ ਕਿੰਨੇ ਹੀ ਫੁੱਲ ਕੇ ਹੋ ਗਏ ਆ। ਤਾਂ ਆਪਾਂ ਨੇ ਚੰਗੀ ਤਰ੍ਹਾਂ ਪਾਣੀ ਨਿਚੋੜਿਆ ਵਾ ਕਿ ਪਾਣੀ ਨਹੀਂ ਵਿੱਚ ਰਹਿਣਾ ਚਾਹੀਦਾ। ਆਪਾਂ ਕਰ ਲਾਂਗੇ ਹੁਣ ਮਿਕਸ ਇਹਦੇ ਆਲੂ ਔਰ ਇਹ। ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਜਿੰਨਾ ਤੁਸੀਂ ਵੱਧ ਘੱਟ ਖਾਣਾ ਚਾਹੁੰਦੇ ਹੋ ਓਨਾ ਕਿ ਆਪਾਂ ਘੱਟ ਹੀ ਖਾਵਾਂਗੇ ਭਾਈ। ਨਮਕ ਜ਼ਿਆਦਾ ਅੱਛੀ ਬਾਤ ਨਹੀਂ। ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਥੋੜ੍ਹੀ ਪਾਵਾਂਗੇ ਹਲਦੀ, ਵਿੱਚ ਪਾਵਾਂਗੇ ਆਪਾਂ ਜੀਰਾ, ਥੋੜ੍ਹਾ ਪਾਵਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਵਿੱਚ ਪਾਉਂਦੇ ਆਪਾਂ ਚੰਕੀ ਚਾਟ ਮਸਾਲਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ ਆਪਾਂ, ਥੋੜ੍ਹਾ ਥੋੜ੍ਹਾ ਪਾਉਣਾ ਤਾਂ ਟੇਸਟ ਆਏਗਾ। ਤੇ ਵਿੱਚ ਪਾਵਾਂਗੇ ਆਪਾਂ ਕਸੂਰੀ ਮੇਥੀ। ਅਗਰ ਤੁਹਾਡੇ ਕੋਲੇ ਪੁਦੀਨੇ ਦੀਆਂ ਪੱਤੀਆਂ ਸੁੱਕੀਆਂ ਤਾਂ ਉਹ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਹੈ ਨਹੀਂ ਸੀ, ਖਤਮ ਹੋ ਗਈਆਂ, ਆਪਾਂ ਦਹੀਂ 'ਚ ਪਾ ਕੇ ਖਤਮ ਕੀਤਾ। ਸਾਰੀਆਂ ਚੀਜ਼ਾਂ ਕਰ ਲੈਂਦੇ ਹਾਂ ਮੈਸ਼। ਕੜਾਹੀ ਧਰ ਦਿੱਤੀ ਗਰਮ, ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਇਆ ਕਿਉਂਕਿ ਜ਼ਰੂਰਤ ਪਈ ਤਾਂ ਪਾਣੀ ਪਾ ਲਾਂਗੇ, ਵੈਸੇ ਇਹਨੇ ਆਲੂਆਂ ਦੇ ਨਾਲ ਹੀ ਮਿਕਸ ਹੋ ਜਾਣਾ ਵਾ। ਚੰਗੀ ਤਰ੍ਹਾਂ ਮਿਕਸ ਕਰਨਾ ਪੈਣਾ ਮਿਕਸ ਆਪਾਂ ਇਹਨਾਂ ਨੂੰ, ਨਹੀਂ ਤਾਂ ਅਲੱਗ ਜੇ ਵੀ ਰਹਿਣ ਤਾਂ ਉਹ ਠੀਕ ਨਹੀਂ। ਇੱਧਰ ਆਪਾਂ ਕੜਾਹੀ ਧਰਤੀ ਤੇਲ ਗਰਮ ਹੋਣ ਲਈ। ਤੁਸੀਂ ਰਿਫਾਇੰਡ ਪਾਉਣਾ ਜਾਂ ਦੇਸੀ ਘਿਓ ਪਾਉਣਾ ਜਾਂ ਤੁਸੀਂ ਪਾਉਣਾ ਸਰ੍ਹੋਂ ਦਾ ਤੇਲ, ਹੈ ਨਾ, ਤੁਹਾਡੇ 'ਤੇ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਮੈਸ਼ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਕਿ ਖੁਸ਼ਕ ਜਿਹੇ ਹੋ ਜਾਂਦੀਆਂ ਨਾ ਬੜੀਆਂ, ਜਦੋਂ ਆਪਾਂ ਉਹਨਾਂ ਨੂੰ ਭਿਉਂ ਕੇ ਰੱਖਦੇ ਹਾਂ, ਉਹ ਤੋਂ ਬਾਅਦ ਖੁਸ਼ਕ ਜਿਹੀਆਂ ਹੁੰਦੀਆਂ ਨੇ। ਅਤੇ ਘਿਓ ਵੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ। ਮੈਨੂੰ ਘਿਓ ਲੱਗਦਾ ਕਿ ਘਿਓ ਮੇਰਾ ਥੋੜ੍ਹਾ, ਘਿਓ ਆਪਾਂ ਚੰਗੀ ਤਰ੍ਹਾਂ ਗਰਮ ਕਰਨਾ, ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਲਿਆ ਵਿੱਚ।
ਵਾਲੀ ਲੈ ਲਈ ਹੁਣ ਪਲੇਨ ਥੱਲੇ ਵਾਲੀ ਲਈ ਆ, ਜਿਹਦੇ ਵਿੱਚ ਟਿੱਕੀਆਂ ਜ਼ਿਆਦਾ ਪੈਣ, ਘਿਓ ਜ਼ਰੂਰ ਜ਼ਿਆਦਾ ਪਏਗਾ ਇਹਦੇ ਵਿੱਚ। ਮੈਂ ਰਿਫਾਇੰਡ 'ਚ ਬਣਾਉਣ ਲੱਗੀ ਹਾਂ ਅਤੇ ਵੈਸੇ ਮੈਨੂੰ ਮੇਰਾ ਬੇਟਾ ਕਹਿੰਦਾ ਹੁੰਦਾ ਦੇਸੀ ਘਿਓ 'ਚ ਬਣਾ ਲਓ, ਕਿਹੜਾ ਕਿਸੇ ਨੇ ਖਾਣੀਆਂ, ਪਰ ਨਹੀਂ, ਮੈਨੂੰ ਰਿਫਾਇੰਡ ਚੰਗੀਆਂ ਲੱਗੀਆਂ ਨੇ। ਤੁਸੀਂ ਵੀ ਬਣਾਇਆ ਕਰੋ, ਬੱਚਿਆਂ ਨੂੰ ਜ਼ਰੂਰ ਇਹ ਚੀਜ਼ਾਂ ਦਿਆ ਕਰੋ, ਕਿਉਂਕਿ ਬੱਚੇ ਕਈ ਵਾਰ ਨਹੀਂ ਖਾਂਦੇ ਬੜੀਆਂ, ਤਾਂ ਕੋਈ ਤਰੀਕਾ, ਕੋਈ ਨਾ ਕੋਈ ਤਰੀਕਾ ਹੁੰਦਾ ਬੱਚਿਆਂ ਨੂੰ ਚੀਜ਼ਾਂ ਖਿਲਾਉਣ ਦਾ, ਆਪਾਂ ਮਾਵਾਂ ਖਵਾ ਸਕਦੀਆਂ ਨੇ। ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਖਿਲਾਇਆ ਕਰੋ। ਆਪਾਂ ਟਿੱਕੀਆਂ ਇਕੱਠੀਆਂ ਬਣਾ ਕੇ ਰੱਖਣ ਲੱਗੇ ਹਾਂ। ਇਕੱਠੀਆਂ ਬਣਾਓ ਅਤੇ ਇਕੱਠੀਆਂ ਚਾਰ ਪੰਜ ਪਾ ਲਓ ਅਤੇ ਛੇਤੀ ਹੋ ਜਾਏਗੀ ਹੈ ਨਾ। ਛੇਤੀ ਦੀ ਵੀ ਮੈਨੂੰ ਬੜੀ ਹੁੰਦੀ ਹੈ ਫਿਰ ਕਿ ਫਟਾਫਟ ਕੰਮ ਨਿਬੜ ਜਾਵੇ। ਤਾਂ ਹੁਣ ਇਹ ਵੀ ਆਪਾਂ ਕਰਨ ਲੱਗੇ ਹਾਂ ਫਟਾਫਟ ਟਿੱਕੀਆਂ ਪਾਉਣ ਦੀ ਤਿਆਰੀ 'ਚ। ਪਹਿਲਾਂ ਕਿ ਤੁਹਾਨੂੰ ਟਿੱਕੀ ਬਣਾ ਕੇ ਮੈਂ ਦਿਖਾ ਦਿੱਤੀ ਹੈ ਕਿ ਦੇਖੋ ਜੀ, ਟਿੱਕੀ ਆਪਣੀ ਬਣ ਗਈ ਹੈ। ਅਤੇ ਹੁਣ ਵੀ ਆਪਾਂ ਇਹ ਟਿੱਕੀਆਂ ਇੱਕ ਇੱਕ ਕਰਕੇ ਬਣਾ ਰਹੇ ਹਾਂਗੇ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ। ਅਤੇ ਹੁਣ ਆਪਾਂ ਪਾਵਾਂਗੇ ਇਕੱਠੀਆਂ ਟਿੱਕੀਆਂ। ਦੇਖੋ, ਡਿੱਪ ਕਰਨਾ ਇਸ ਤਰ੍ਹਾਂ। ਕਈ ਵਾਰੀ ਤਾਂ ਇਹ ਦੇਖੋ, ਜ਼ਿਆਦਾ ਨਹੀਂ ਆਪਾਂ ਲੂਜ਼ ਕੀਤਾ ਇਹਨੂੰ ਵੀ ਬਣਾ ਲਿਆ ਆਪਾਂ ਪਾਣੀ ਜਿਹੀ ਵਾਲਾ, ਉਹ ਵੀ ਨਹੀਂ ਸੀ। ਫਿਰ ਇੱਕ ਇੱਕ ਕਰਕੇ ਸਾਰੀਆਂ ਟਿੱਕੀਆਂ ਆਪਾਂ ਇਹਦੇ ਵਿੱਚ ਪਾ ਰਹੇ ਹਾਂਗੇ। ਅਤੇ ਤੁਸੀਂ ਇਸ ਤਰ੍ਹਾਂ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਆਪ ਵੀ ਖਾਇਆ ਕਰੋ। ਮੇਰਾ ਤਾਂ ਦਿਲ ਕਰਦਾ ਫਿਰ ਮੈਂ ਇਸ ਤਰ੍ਹਾਂ ਕੁਛ ਨਾ ਕੁਛ ਬਣਾ ਕੇ ਖਾਂਦੀ ਰਹਿੰਦੀ ਹੈਗੀ। ਤਾਂ ਨਾਲੇ ਆਪਣਾ ਟੇਸਟ, ਨਾਲੇ ਬੱਚੇ ਨੂੰ ਖਿਲਾਇਆ ਜਾਂਦਾ ਵਾ। ਬਹੁਤ ਬੱਚੇ ਜਿਹੜੇ ਨਹੀਂ ਖਾਂਦੇ, ਮੇਰਾ ਬੇਟਾ ਵੀ ਘੱਟ ਖਾਂਦਾ ਹੁੰਦਾ ਇਹਨਾਂ ਚੀਜ਼ਾਂ ਨੂੰ, ਪਰ ਇਸ ਤਰੀਕੇ ਨਾਲ ਖਿਲਾ ਦਈਦਾ, ਖਾ ਲੈਂਦਾ।
ਆਪਣੇ ਬਣ ਕੇ ਹੋ ਗਏ ਆਲੂ ਔਰ ਸੋਇਆਬੀਨ ਦਾ ਜਿਹੜਾ ਚੂਰਾ ਜਿਹਾ ਮਿਲਦਾ ਹੁੰਦਾ, ਉਹਦੀਆਂ ਟਿੱਕੀਆਂ। ਕਸਮ ਨਾਲ ਮੈਂ ਖਾ ਕੇ ਦੇਖੀਆਂ, ਇੰਨੀਆਂ ਕੁਰਕਰੀਆਂ, ਇੰਨੀਆਂ ਸਵਾਦ, ਟੇਸਟੀ ਆ। ਤੁਸੀਂ ਵੀ ਬਣਾ ਕੇ ਦਿਓ, ਬੱਚੇ ਤੁਹਾਡੇ ਨਹੀਂ ਖਾਂਦੇ ਸੋਇਆਬੀਨ, ਇਸ ਤਰ੍ਹਾਂ ਟਿੱਕੀਆਂ ਬਣਾ ਕੇ ਦਿਓ ਤਾਂ ਤੁਹਾਡੇ ਬੱਚੇ ਬੜਾ ਸੋਹਣਾ ਰੱਜ ਰੱਜ ਕੇ ਖਾਣਗੇ। ਅਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਟਿੱਕੀਆਂ ਬਣਾ ਕੇ ਖਾ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ।